ਸੀ ਬੰਦੀ ਸਿੱਖਾਂ ਦੀ ਗੱਲ ਕਰ ਰਹੇ ਸੀ ਕੱਲ ਖੇਰਾ ਸਾਹਿਬ ਦੀ ਗੱਲ ਸੁਣੀ ਹੋਣੀ ਹੈ 35 ਸਾਲ ਹੋ ਗਏ ਉਹਨਾਂ ਨੂੰ ਜੇਲ੍ਹ ਚ 35 ਸਾਲ 25 ਸਾਲ ਦਾ ਪ੍ਰੋਲ ਵੀ ਨਹੀਂ ਮਿਲੀ 35 ਸਾਲ ਹੁਣ ਮੇਰਾ ਇੱਕ ਵੀਰ ਡਿਬੜੂਗਰ ਜੇਲ੍ਹ ਚ ਹੈ ਸਾਰਾ ਪੰਜਾਬ ਲੱਗਿਆ ਉਹ ਆਪਣੇ ਸਾਥੀਆਂ ਲਈ ਕਿਉਂ ਉਹਨੂੰ ਛਡਾਓ ਉਹਨੂੰ ਛਡਾਓ ਉਹਨੂੰ ਛਡਾਓ ਯਾ ਜਿੰਨੀ ਉਸ ਮੇਰੇ ਵੀਰ ਦੀ ਉਮਰ ਹੈ ਉਹ ਤੋਂ ਵੱਧ ਖੇਰਾ ਸਾਹਿਬ ਦੀ ਅੰਦਰ ਜੇਲ ਹੈ ਪਹਿਲੇ ਖੇਰਾ ਸਾਹਿਬ ਨੂੰ ਛਡਾਉਣਾ ਚਾਹੀਦਾ ਹੈ ਕਿ ਜਿਹੜਾ 1 ਸਾਲ ਅੰਦਰ ਹੈ ਪਹਿਲੇ ਰਾਜਵਾਨਾ ਸਾਹਿਬ ਨੂੰ ਛਡਾਉਣਾ ਚਾਹੀਦਾ ਹੈ ਨਾ ਰਾਜਵਾਨਾ ਦੀ ਗੱਲ ਕਰਦੇ ਐ ਨਾ ਖੇਰਾ ਸਾਹਿਬ ਦੀ ਗੱਲ ਕਰਦੇ ਐ ਨਾ ਕੋਈ ਬੰਦੀ ਸਿੱਕਾ ਦੀ ਗੱਲ ਕਰਦੇ ਐ ਇੱਕੋ ਗੱਲ ਕਰਦੇ ਸਾਨੂੰ ਛਡਾਓ ਯਤ ਇੱਥੇ ਸਟੇਜ ਕੁੰਦਰ ਸਾਹਿਬ ਬੈਠੇ ਆ ਕੁੰਦਰ ਸਾਹਿਬ ਘੱਟ ਤੋਂ ਘੱਟ ਇਹਨਾਂ ਨੂੰ ਵੀ 7-8 ਸਾਲ ਐਨਐਸਏ ਜੇਲ 'ਚ ਕੱਟੇ ਐ 8 ਸਾਲ ਬਾਦਲ ਸਾਹਿਬ ਨੇ 16 ਸਾਲ ਐਨਐਸਸੀ ਚ ਜੇਲ੍ਹ ਕੱਟੀ ਕਿਤੇ ਬਾਦਲ ਸਾਹਿਬ ਨੇ ਤਾਂ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ ਕਿਤੇ ਬਾਦਲ ਸਾਹਿਬ ਦੇ ਪਰਿਵਾਰ ਤਾਂ ਨਹੀਂ ਧਰਨੇ ਦਿੱਤੇ ਕਿ ਸਾਡੇ ਬਾਪੂ ਨੂੰ ਛੱਡ ਦਿਓ ਜੀ ਸਾਡੇ ਬਾਪੂ ਨੂੰ ਛੱਡ ਦਿਓ ਯਾਰ ਕਾਲੀ ਦਲ ਦਾ ਇਤਿਹਾਸ ਹੈ ਕੌਮ ਦਾ ਇਤਿਹਾਸ ਹੈ ਨਾ ਅਸੀਂ ਜ਼ਮਾਨਤ ਮੰਗੀਏ ਨਾ ਅਸੀਂ ਪਰੋਲ ਤੇ ਆਈਏ ਤਾਈਓ ਆਪਣੀ ਪਾਰਟੀ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦੇ ਐ ਕਿਉਂਕਿ ਸ਼ਹਾਦਤ ਦੇਣੇ ਵਾਸਤੇ ਅਸੀਂ ਤਿਆਰ ਆਂ ਸਿਰ ਝਕਾਉਣ ਵਾਸਤੇ ਤਿਆਰ ਨਹੀਂ ਜਿਹੜੇ ਲੋਕ ਇੱਕ ਸਾਲ ਜੇਲ੍ਹ 'ਚ ਨਹੀਂ ਕੱਢ ਸਕਦੇ ਉਹ ਕੀ ਤੁਹਾਡੇ ਵਾਸਤੇ ਜਾਨਾ ਮਾਰ ਦੇਣਗੇ ਐਜ਼ ਅ ਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਮੇਰੀਆਂ ਵੀ ਜ਼ਿੰਮੇਵਾਰੀਆਂ ਕਿਉਂਕਿ ਸ਼ਰੋਮ ਨਹੀਂ ਕਾਲੀ ਦਲ ਕੌਮ ਦੀ ਜਥੇਬੰਦੀ ਹੈ ਕੌਮ ਦੀ ਅਗਵਾਈ ਕਰ ਰਹੀ ਹੈ ਮੈਂ ਨਹੀਂ ਚਾਹੁੰਦਾ ਕਿ ਆਪਣੇ ਨੌਜਵਾਨਾਂ ਨੂੰ ਮਾਰਿਆ ਜਾਏ ਮੈਂ ਨਹੀਂ ਚਾਹੁੰਦਾ ਉਹ ਹਾਲਾਤ ਜਿਹੜੇ 30 ਸਾਲ ਪਹਿਲੇ ਸੀ ਸੰਤ ਹਰਲੰਗਵਾਲ ਸਾਹਿਬ ਨੂੰ ਜਿਨ੍ਹਾਂ ਨੇ ਉਸ ਹਾਲਾਤਾਂ ਵਿੱਚ ਸ਼ਹੀਦ ਕੀਤਾ ਕੀ ਤੁਸੀਂ ਚਾਹੁੰਦੇ ਹੋ ਹਾਲਾਤ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਘਰਾਂ 'ਚ ਪੁਲਸ ਆਕੇ ਤੁਹਾਨੂੰ ਮਾਰੇ ਆਪਾਂ ਕਿੱਥੇ ਜਾ ਸਕਦੇ ਆ ਆਪਣਾ ਦੇਸ਼ ਹੈ ਗੱਲ ਕਰਦੇ ਆ ਆਪਾਂ ਦਾ ਦੇਸ਼ ਕੀ ਆਪਾਂ ਸਾਰੇ ਚੱਕ ਕੇ ਅਮਰੀਕਾ ਚਲੇ ਜਾਵਾਂਗੇ ਕੀ ਆਪਾਂ ਕੈਨੇਡਾ ਚਲੇ ਜਾਵਾਂਗੇ ਆਪਣਾ ਦੇਸ਼ ਆ ਆਪਣਾ ਘਰ ਇਹਨੂੰ ਆਜ਼ਾਦ ਆਪਾਂ ਕਰਾਇਆ ਹੈ ਆਪ ਮੈਨੂੰ ਸਹੀ ਦੱਸਾਂ ਯੂਪੀ ਵਾਲੇ ਬਿਹਾਰ ਵਾਲੇ ਨੂੰ ਵੱਧ ਹੱਕਾ ਆਪਣਾ ਹੈ ਸੂਬੇ ਤੇ ਕਿਉਂਕਿ ਆਪਾਂ ਹੀ ਆਜ਼ਾਦ ਕਰਾਇਆ ਹੈ ਕਿਤੇ ਤੁਸੀਂ ਸੁਣਿਆ ਕੋਈ ਯੂਪੀ ਵਾਲਾ ਸ਼ਹੀਦ ਹੋਇਆ ਆਜ਼ਾਦੀ ਦੀ ਲੜਾਈ ਵਿੱਚ ਆਜ਼ਾਦੀ ਦੀ ਲੜਾਈ ਵਿੱਚ ਮੇਰੇ ਕੋਲ ਹੈ ਅੰਕੜੇ ਹੈ ਤੁਸੀਂ ਹੈਰਾਨ ਰਹਿ ਜਾਓਗੇ ਅੰਗਰੇਜ਼ਾਂ ਨੇ 121 ਲੋਕਾਂ ਨੂੰ ਫਾਂਸੀ ਦਿੱਤੀ ਸੀ ਆਜ਼ਾਦੀ ਦੀ ਲੜਾਈ ਵਿੱਚ 121 ਤੇ ਉਹਦੇ ਚੋਂ 93 ਸਿੱਖ ਸੀ ਦੇਖੋ ਪੂਰੇ ਦੇਸ਼ ਵਿੱਚ 121 93 ਸਿੱਖ 2646 ਲੋਕਾਂ ਨੂੰ ਉਮਰ ਕੈਦ ਦਿੱਤੀ 2646 ਲੋਕਾਂ ਨੂੰ ਪੂਰੇ ਦੇਸ਼ ਵਿੱਚ ਉਮਰ ਕੈਦ ਦਿੱਤੀ ਉਹ 92147 ਕੱਲੇ ਸਿੱਖ ਸੀ ਕਾਲਾ ਪਾਣੀ ਜੇਲ੍ਹ ਭਰਤਾ ਆਪਣੇ ਸਿੱਖਾਂ ਨੂੰ ਉਥੇ ਵਾੜ ਕੇ ਜੱਲਿਆਂ ਵਾਲਾ ਬਾਗ ਵਿੱਚ ਤਕਰੀਬਨ 1300 ਲੋਕਾਂ ਨੂੰ ਗੋਲੀ ਮਾਰ ਕੇ ਮਸ਼ੀਦ ਕੀਤਾ ਗਿਆ 800 ਉਥੇ ਸਿੱਖ ਸੀ ਤੁਸੀਂ ਬਹੁਤ ਲੋਕ ਇੱਥੇ ਹੋਣੇ ਆ ਜਿਹੜੇ ਪਾਕਿਸਤਾਨ ਤੋਂ ਛੱਡ ਕੇ ਇੱਥੇ ਆਏ ਆ ਤੁਸੀਂ ਦੇਖੋ ਕਿੰਨੇ ਸ਼ਹੀਦ ਹੋ ਗਏ ਸਾਰੇ ਕੁਰਬਾਨੀਆਂ ਦਾ ਨੁਕਸਾਨ ਤਾਂ ਆਪਣਾ ਹੋਇਆ ਹੁਣ ਵੀ ਪਾਕਿਸਤਾਨ ਦੀ ਜੰਗ ਹੋਏ ਬੰਬ ਡਿੱਗਦੇ ਇੱਥੇ ਕਿਤੇ ਬੰਬ ਗੁਜਰਾਤ ਡਿੱਗਿਆ ਦੇਖਿਆ ਕਿਤੇ ਬੰਬ ਆਂਧਰਾ ਪ੍ਰਦੇਸ਼ ਡਿੱਗਿਆ ਦੇਖਿਆ ਬੰਬ ਡਿੱਗਦੇ ਇੱਥੇ ਤੇ ਮੈਂ ਪਿੱਛੇ ਜੇ ਅਸੀਂ ਪਾਰਲੀਮੈਂਟ ਵਿੱਚ ਵੀਰ ਨੇ ਕੁਐਸਚਨ ਪਾਇਆ ਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਕਿੰਨੇ ਫੌਜੀ ਸ਼ਹੀਦ ਹੋਏ ਹੈ ਕਿਹੜੇ ਸੂਬੇ ਦੇੋਂ ਫੇਰ ਫੌਜੀ ਹੈ ਤੁਸੀਂ ਹੈਰਾਨ ਰਹਿ ਜਾਓਗੇ 60% ਤੋਂ ਵੱਧ ਫੌਜੀ ਜਿਹੜੇ ਸ਼ਹੀਦ ਹੋਏ ਆ ਦੇਸ਼ ਵਾਸਤੇ ਆਪਣੇ ਪੰਜਾਬ ਦੇ ਆ ਅੱਜ ਵੀ ਚਾਈਨਾ ਦੇ ਬਾਰਡਰ ਤੇ ਜੇ ਚੀਨੀਆਂ ਨੂੰ ਭਜਾਉਣ ਵਾਸਤੇ ਲੋੜ ਪੈਂਦੀ ਹੈ ਤੇ ਤੁਹਾਡੇ ਭਰਾਵਾਂ ਨੂੰ ਭੇਜ ਦਿਆ ਜਿਹੜੇ ਉੱਥੇ ਭਜਾਉਂਦੇ ਆ ਜਿੱਥੇ ਪੰਗਾ ਪੈ ਜਾਏ ਥੋਨੂੰ ਭਜਾਉਂਦੇ ਆ ਥੋਨੂੰ ਭੇਜਦੇ ਆ ਪਰ ਧੱਕਾ ਤੁਹਾਡੇ ਨਾਲ ਤੁਹਾਡਾ ਪਾਣੀ ਖੋਲ ਲਿਆ ਰਾਜਧਾਨੀ ਖੋਲੀ ਥੋਨੂੰ ਕੋਈ ਕੁਛ ਦੇਣ ਨੂੰ ਤਿਆਰ ਨਹੀਂ ਹੁਣ ਤੁਹਾਡੀ ਜਥੇਬੰਦੀ ਨੂੰ ਖਤਮ ਕਰ ਦਿੱਤਾ ਐ ਜੀਪੀਸੀ ਤੋੜ ਦਿੱਤੀ ਹੁਣ ਨਵੀਆਂ ਤਾਕਤਾਂ ਲਿਆ ਰਹੇ ਐ ਕਿ ਅਕਾਲੀ ਦਲ ਦੀ ਸ਼ਕਤੀ ਕੌਮ ਦੀ ਸ਼ਕਤੀ ਵੰਡੀ ਜਾਏ ਇਸ ਕਰਕੇ ਮੈਂ ਬੇਨਤੀ ਕਰਨ ਆਇਆ ਸਾਰੀ ਸੰਗਤ ਨੂੰ ਅੱਜ ਆ ਪੰਜ ਸੰਤ ਹਰਚੰਦ ਸਿੰਘ ਲੌਂਗਵਾਲ ਜੀ ਦੀ ਬਰਸੀ ਤੇ ਇਕੱਠੇ ਹੋਏ ਆ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਕੌਮ ਖਾਤਰ ਪੰਜਾਬ ਖਾਤਰ ਥੋਡੇ ਖਾਤਰ ਅੱਜ ਛੇ ਸੀਤਾ ਦੀ ਜਥੇਬੰਦੀ ਤੇ ਪਰਨ ਕਰਕੇ ਜਾਈਏ ਇਤਿਹਾਸ ਗਵਾਹ ਇੱਕੋ ਇੱਕ ਜਥੇਬੰਦੀ ਹੈ ਸ਼ਰੋਮਣੀ ਅਕਾਲੀ ਦਲ ਜਿਹੜੀ ਤੁਹਾਡੀ ਮਾਂ ਪਾਰਟੀ ਹੈ ਆਪਣੀ ਪਾਰਟੀ ਤਕੜੀ ਆਪਣੀ ਫੌਜ ਤਕੜੀ ਹੈ ਤੁਹਾਨੂੰ ਕੋਈ ਆਂਚ ਨਹੀਂ ਆਉਂਗੀ ਜੇ ਤੁਸੀਂ ਫੌਜ ਕਮਜ਼ੋਰ ਕਰਤੀ ਗੱਲਾਂ ਚ ਆ ਕੇ ਲਾਰਿਆਂ ਚ ਆ ਕੇ ਤੇ ਚੰਗੇ ਤੇ ਮਾੜੇ ਨੂੰ ਪਛਾਨ ਨਾ ਕੀਤਾ ਫਿਰ ਬਹੁਤ देर होजूगी बहुत वटा नुकसान होजूगा खालसा जी रूर वाले ताहियो मैं बिनती करना चाहना पेशानीए आपा बार-बार आम आदमी ਝਾੜੂ ਆਮ आदमी ਝਾੜੂ ਆ ਸਾਰੇ ਠੱਗ ਕਿੰਨਾ ਮੌਕਾ ਦੇਵੋ ਇਹ ਕਿੰਨੀ ਵਾਰੀ ਆਪਾਂ ਉਹਨਾਂ ਨੂੰ ਮੌਕਾ ਦੇਵਾਂਗੇ ਦੋ ਵਾਰ ਐਮਪੀ ਬਣਤਾ ਦੱਸੋ ਇੱਕ ਇੱਕ ਗੱਲ ਕੀਤੀ ਚਲੋ ਐਮਪੀ ਬਣ ਕੇ ਹੁਣ ਤਾਂ ਮੁੱਖ ਮੰਤਰੀ ਬਣ ਗਿਆ ਹੁਣ ਤਾਂ ਨਹੀਂ ਕਹਿ ਸਕਦਾ ਮੇਰੇ ਕੋਲ ਤਾਕਤ ਨਹੀਂ ਹੈ ਹੁਣ ਤਾਂ 5-6-3 ਸਾਲ ਹੋ ਗਏ ਕਿਹੜਾ ਮਿਲ ਸਕਦਾ ਮੈਨੂੰ ਦੱਸੋ ਕੋਈ ਇਹਦਾ ਵਰਕਰ ਤੁਹਾਡੇ ਪਿੰਡ ਦਾ ਕਹੋ ਕਿ ਮੁੱਖ ਮੰਤਰੀ ਨੂੰ ਮਿਲਣ ਜਾਣਾ ਹੈ ਮਿਲ ਜੂਗਾ ਮੈਂ ਸ਼ਰਤ ਲਾਉਣਾ ਉਹਨੂੰ ਅੰਦਰ ਵੜ ਨਹੀਂ ਦੇਣਗੇ ਤੇ ਬਾਪੂ ਬਾਦਲ ਨੂੰ ਕੋਈ ਮਰਜ਼ੀ ਜਾ ਕੇ ਮਿਲ ਸਕਦਾ ਕਿਸ ਕੋਈ ਮਰਜ਼ੀ ਜਾ ਕੇ ਮਿਲ ਸਕਦਾ ਤਾਂ ਹੀ ਉਹ ਮੈਂ ਕਿਹਾ ਲੀਡਰ ਇੱਕ ਰਾਤ ਚ ਪੈਦਾ ਨਹੀਂ ਹੁੰਦੇ ਐਜੇ ਲੀਡਰ ਜਿਹੜੇ ਇੱਕ ਰਾਤ ਚ ਲੀਡਰ ਬੰਨਣਾ ਚਾਹੁੰਦੇ ਐ ਉਹ ਮਰਵਾਉਣਗੇ ਸਾਰੀ ਕੌਮ ਨੂੰ ਤੇ ਪੰਜਾਬ ਨੂੰ ਤੇ ਦੂਜੇ ਸੂਬਿਆਂ ਨੂੰ ਜਿਹੜੇ ਇੱਕ ਰਾਜ ਬੰਨਣਾ ਚਾਹੁੰਦੇ ਆ ਇੱਕ ਰਾਜ ਪਾਰਟੀਆਂ ਨੇ ਖੜੀਆਂ ਹੁੰਦੀਆਂ ਕਿ ਅੱਜ ਅਸੀਂ ਪਾਰਟੀ ਬਣ ਗਈ ਪਾਰਟੀਆਂ ਖੜੀਆਂ ਹੁੰਦੀਆਂ ਇਤਿਹਾਸ ਨਾਲ ਅਕਾਲੀ ਦਲ ਦਾ ਇਤਿਹਾਸ ਹੈ ਸ਼ਹਾਦਤ ਦਾ ਇਤਿਹਾਸ ਹੈ ਕੁਰਬਾਨੀਆਂ ਦਾ ਇਤਿਹਾਸ ਹੈ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਡ ਕੁਰਬਾਨੀਆਂ ਅਕਾਲੀ ਦਲ ਦੇ ਲੀਡਰ ਦੇ ਵਰਕਰਾਂ ਨੇ ਕੀਤੀਆਂ ਆਜ਼ਾਦੀ ਦੇ ਬਾਅਦ ਵੀ ਜੇ ਕੋਈ ਗਰੀਬ ਦੀ ਲੜਾਈ ਹੈ ਕਿਸਾਨ ਦੀ ਲੜਾਈ ਹੈ ਮਜ਼ਦੂਰ ਦੀ ਲੜਾਈ ਹੈ ਜੇ ਪੰਜਾਬ ਦੇ ਹੱਕਾਂ ਦੀ ਗੱਲ ਹੈ ਜੇ ਭੋਲਿਆ ਤੇ ਲੜਿਆ ਕੱਲਾ ਅਕਾਲੀ ਦਲ ਹੈ ਮੈਨੂੰ ਇੱਕ ਦਾਸ ਦਿਓ ਕੋਈ ਬੰਦਾ ਗਿਆ ਕੋਈ ਹੋਰ ਕੋਈ ਪਾਰਟੀ ਲੜਿਆ ਤੇ ਆਪਾਂ ਅੱਜ ਅਕਾਲੀ ਦਲ ਨੂੰ ਸਾਰੇ ਚਿਮੜੇ ਪਏ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਆਪਾਂ ਕੌਮ ਨੂੰ ਖਤਮ ਕਰਨਾ ਹੈ ਸਾਰੀਆਂ ਦਿੱਲੀ ਦੀਆਂ ਪਾਰਟੀਆਂ ਜਿੰਨੀ ਪਾਰਟੀਆਂ ਤਾਕਤਾਂ ਏਜੰਸੀਆਂ ਉਹਨੂੰ ਪਤਾ ਹੈ ਕਿ ਜੇ ਸਿੱਖ ਕੌਮ ਜਿਹੜੀ ਇਹ ਨਹੀਂ ਬਹਾਦਰ ਕੌਮ ਹੈ ਜੇ ਉਹਨੂੰ ਕੰਟਰੋਲ ਕਰਨਾ ਹੈ ਕਮਜ਼ੋਰ ਰੱਖਣਾ ਹੈ ਤਾਂ ਕੰਟਰੋਲ ਹੋਊਗੀ ਤੇ ਕਾਲੀ ਦਲ ਨੂੰ ਕਮਜ਼ੋਰ ਕਰ ਦਿਓ ਐ ਜੀ ਪੀ ਸੀ ਕਿਥੋਂ ਤਾਕਤ ਆਉਂਦੀ ਹੈ ਉਹਨੂੰ ਤੋੜ ਦਿਓ ਸ਼੍ਰੀ ਕਾਲ ਤਖਸਬ ਜਿਹੜੀ ਸੁਪਰੀਮ ਅਥਾਰਟੀ ਹੈ ਉਹਦਾ ਕਿਵੇਂ ਨਾ ਕਿਵੇਂ ਕੰਟਰੋਲ ਘਟਾ ਦਿਓ ਆ ਇੰਨਾਂ ਦੀ ਸੱਚਾ ਪਤਾ ਸਮਝਦੇ ਨਹੀਂ ਹੁਣ ਵੀ ਆਪਾਂ ਤਾਂ ਹਾਰ ਗਏ ਤੁਸੀਂ ਕੋਈ ਟੀਵੀ ਦੇਖ ਲਓ ਕੋਈ ਟੀਵੀ ਦੇਖ ਲਓ ਕੋਈ ਲੀਡਰ ਦਾ ਬਿਆਨ ਦੇਖ ਲਓ 15 ਮਿੰਟ ਰੋਜ਼ ਮੇਰੇ ਤੇ ਲਾਉਣਗੇ ਮੈਂ ਕਿਹਾ ਹੁਣ ਤਾਂ ਤੁਸੀਂ ਵੋਟਾਂ ਵੀ ਨਹੀਂ ਪਾਈਆਂ ਰਹਿ ਗਈ ਅੱਜ ਤਾਂ ਬਾਹਰ ਹਲੇ ਵੀ ਸੁਖਬੀਰ ਸਿੰਘ ਬਾਦਲ ਅਕਾਲੀ ਦਲ 15 ਦਿਨ ਨਾ ਕਾਂਗਰਸੀ ਆਪ ਤੇ ਕਰਨ ਨਾ ਆਪ ਵਾਲੇ ਕਾਂਗਰਸਾਰੇ ਰਲੇ ਆ ਹੁਣ ਭਗਵਾਨ ਤਮਾਨ ਦੇਖੋ ਦੇਖੋ ਇੰਨਾ ਛਾਤਰ ਅਮੇਸ਼ਾ ਦੇ ਨਾਲ ਜੁੜਿਆ ਅਮੇਸ਼ਾ ਨੂੰ ਕਿਹਾ ਜੋ ਮਰਜੀ ਕਰੀ ਜੋ ਮੈਂ ਤੁਹਾਡੇ ਨਾਲ ਤੁਸੀਂ ਦੇਖ ਲਓ ਆ ਸੱਚੇ ਸੌਦੇ ਨੂੰ ਤਾਂ ਹਰ ਦੂਜੇ ਦਿਨ ਪ੍ਰੋਲ ਦੇ ਦਿੰਦੇ ਆ ਤੇ ਆਪਣੇ ਬੰਦੀ ਸਿਕਾਂ ਨੂੰ ਕੋਈ ਬੋਲਣ ਨਹੀਂ ਤਿਆਰ ਨਹੀਂ ਦੂਜੀ ਵੱਡੀ ਗੱਲ ਇਹਨਾਂ ਦੀ ਪੁਲਿਸ ਨੇ ਕਿਹਾ ਸੱਚੇ ਸੌਦੇ ਨੇ ਬੇਅਦਬੀ ਕਰਾਈ ਉਸ ਦੀ 295 ਦੀ ਫਾਈਲ ਕੇਸ ਚਲਾਉਣ ਵਾਸਤੇ ਭਗਵੰਤ ਮਾਨ ਦੇ ਦਫ਼ਤਰ ਪਈਆ ਤਿੰਨ ਸਾਲਾਂ ਚੋਂ ਦਸਕਤ ਨਹੀਂ ਕੀਤੇ ਫਿਰ ਕੌਣ ਕੌਣ ਹੈ ਕੌਣ ਕੀ ਹੈ ਹਲੇ ਵੀ ਨਹੀਂ ਸਮਝਾਂਗੇ ਪੰਜਾਬ ਨੂੰ ਬਚਾਲੀਏ ਕੌਮ ਨੂੰ ਬਚਾਲੀਏ ਮੈਂ ਤੁਹਾਨੂੰ ਕਹਿਣਾ ਚਾਹਣਾ ਹੈ ਬੜੀਆਂ ਤਾਕਤਾਂ ਆਗੀਆਂ ਬੜੀਆਂ ਤਾਕਤਾਂ ਜੀਆਂ ਆਗੀਆਂ ਜਿਨ੍ਹਾਂ ਦੀ ਸ਼ਕਲ ਕਾਲੀ ਦਲ ਮੰਗੂ ਪਹਿਰਾਵਾ ਬਣਾ ਲੈਣੇ ਆ ਗਰਮ ਗਰਮ ਨਾਰੇ ਦੇਣਗੇ ਆਪਾਂ ਸੋਚਦੀਆਂ ਆ ਇਹਨਾਂ ਨੇ ਆਪਾਂ ਨੂੰ ਪਤਾ ਨਹੀਂ ਕੀ ਬਣਾ ਦੇਣਾ ਹੁਣ ਤੁਸੀਂ ਦੱਸੋ ਸਿਮਰਜੀਤ ਸਿੰਘ ਮਾਨ ਜਿਨੇ ਲਗਾਤਾਰ ਨਾਲੇ ਇੱਕ ਪਾਸੇ ਖਾਲਿਸਤਾਨ ਦਾ ਨਾਰਾ ਲਾਈ ਜਾਂਦਾ ਤੇ ਦੂਜੇ ਪਾਸੇ ਸੰਵਿਧਾਨ ਦੀ ਗੱਲ ਕਰੀ ਜਾਂਦਾ ਆ ਦੋ ਗੱਲਾਂ ਦੋਗਲੀਆਂ ਗੱਲਾਂ ਕਿਵੇਂ ਆ ਸਿਮਰਜੀਤ ਸਿੰਘ ਮਾਨ ਜਮਾਨਤਾ ਜ਼ਬਤ ਹੋ ਗਈ ਆਪਣੀ ਪਾਰਟੀ ਕਿਉਂ ਨਹੀਂ ਬੰਦ ਕਰਦਾ ਕਿਉਂਕਿ ਬਾਹਰ ਜਾਣ ਵਾਸਤੇ ਜਿਹਨੇ ਮੁੰਡੇ ਨੇ ਬਾਹਰ ਵੀਜ਼ਾ ਲੈਣਾ ਲੱਖ ਰੁਪਇਆ ਦਿਓ ਤੇ ਚਿੱਠੀ ਲੈ ਲਓ ਜਿਹੜਾ ਲੀਡਰ ਚਿੱਠੀ ਦੇਣ ਵਾਸਤੇ ਲੱਖ ਰੁਪਇਆ ਲਊਗਾ ਉਹ ਪਾਰਟੀ ਕਿ ਤੁਹਾਡੇ ਵਾਸਤੇ ਲੜਾਈ ਲੜੂਗੀ